ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਦੀ ਵੀਡੀਓ ਹੈਗੀ ਆ ਆਪਣੀ ਰਿੱਧੀਆਂ ਸਿੱਧੀਆਂ, ਕਾਲਾ ਜਾਦੂ, ਇਲਮ, ਤੰਤਰ ਮੰਤਰ। ਅਸਲ ਦੇ ਵਿੱਚ ਕਈ ਦਿਨਾਂ ਤੋਂ ਮੈਂ ਕੁਛ ਵੀਡੀਓ ਦੇਖਦਾ ਸੀਗਾ ਵੀ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ ਜਿੱਥੇ ਅਲੱਗ ਭਾਸ਼ਾ ਬੋਲੀ ਜਾਂਦੀ ਆ, ਜਿੱਥੇ ਅਲੱਗ ਖਾਣ ਪੀਣ ਆ, ਰਹਿਣ ਸਹਿਣ ਆ, ਇੱਦਾਂ ਹੀ ਤੁਸੀਂ ਲਾ ਲਓ ਥਾਈਲੈਂਡ ਹੋ ਗਿਆ, ਚਾਈਨਾ ਹੋ ਗਿਆ, ਕੋਰੀਆ ਹੋ ਗਿਆ, ਜਾਪਾਨ ਹੋ ਗਿਆ, ਇੱਧਰੋਂ ਮਲੇਸ਼ੀਆ ਹੋ ਗਿਆ, ਉੱਧਰੋਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਹੈ ਨਾ, ਜਾਣੀ ਪੂਰੀ ਦੁਨੀਆ ਦੇ ਵਿੱਚੋਂ, ਫਿਰ ਆਪਣੇ ਭਾਰਤ ਦੇ ਵਿੱਚੋਂ ਲਾ ਲਓ। ਕਈ ਵਾਰੀ ਆਪਾਂ ਕੋਈ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਲੋਕ ਕਹਿ ਦਿੰਦੇ ਨੇ ਵੀ ਇਹ ਚੀਜ਼ ਬਾਹਰ ਹੀ ਕਾਹਤੋਂ ਹੁੰਦੀ ਆ, ਭਾਰਤ 'ਚ ਕਿਉਂ ਨਹੀਂ ਹੁੰਦੀ? ਜਾਂ ਕਈ ਵਾਰ ਆਪਾਂ ਭਾਰਤ ਦੀ ਵੀਡੀਓ ਸ਼ੇਅਰ ਕਰਦੇ ਹਾਂ ਤਾਂ ਲੋਕ ਕਹਿ ਦਿੰਦੇ ਆ ਇਹ ਭਾਰਤ 'ਚ ਹੀ ਕਿਉਂ ਆ, ਬਾਹਰ ਕਿਉਂ ਨਹੀਂ ਹੈਗਾ। ਦਰਅਸਲ ਬਸ ਸਿਰਫ ਇੰਨੀ ਉਹ ਚੀਜ਼ ਆ ਵੀ ਆਪਾਂ ਉਹ ਚੀਜ਼ਾਂ ਦੇ ਬਾਰੇ ਰਿਸਰਚ ਨਹੀਂ ਕਰਦੇ। ਕਈ ਦੇਸ਼ਾਂ ਦੀ ਤਾਂ ਆਪਾਂ ਨੂੰ ਭਾਸ਼ਾ ਹੀ ਨਹੀਂ ਆਉਂਦੀ ਹੈਗੀ, ਇਸ ਕਰਕੇ ਆਪਾਂ ਉਹਨਾਂ ਦੇਸ਼ਾਂ ਦੀਆਂ ਵੀਡੀਓ ਦੇਖ ਨਹੀਂ ਪਾਉਂਦੇ, ਆਪਾਂ ਉੱਥੇ ਤੱਕ ਪਹੁੰਚ ਨਹੀਂ ਪਾਉਂਦੇ। ਪਰ ਜੇ ਤੁਸੀਂ ਉਸ ਵਿਸ਼ੇ ਦੇ ਉੱਤੇ ਸਰਚ ਕਰੋਗੇ ਤਾਂ ਆਪਣੇ ਆਪ ਹੀ ਤੁਹਾਡੇ ਸਾਹਮਣੇ ਉੱਦਾਂ ਦੀਆਂ ਵੀਡੀਓ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਫਿਰ ਤੁਸੀਂ ਉਹ ਚੀਜ਼ਾਂ ਦੇਖ ਸਕਦੇ ਹੋ। ਆਪਾਂ ਬਹੁਤ ਸਾਰੀਆਂ ਕਿਤਾਬਾਂ ਦੇਖੀਆਂ ਜਿਹੜੀਆਂ ਕਾਲੇ ਇਲਮ ਨੂੰ ਲੈ ਕੇ ਨੇ, ਬਹੁਤ ਸਾਰੀਆਂ ਕਿਤਾਬਾਂ ਦੇਖੀਆਂ ਜਿਹੜੀਆਂ ਤੰਤਰ ਮੰਤਰ ਨੂੰ ਲੈ ਕੇ ਨੇ, ਪੁਰਾਣੀਆਂ ਕਿਤਾਬਾਂ ਇਲੂਮੀਨਾਤੀ ਦੀਆਂ, ਇਹੋ ਜਿਹਾ ਬਹੁਤ ਕੁਛ ਆ, ਅਨੂਨਾਕੀ ਦੀਆਂ ਕਿਤਾਬਾਂ, ਬੜਾ ਕੁਛ ਹੈ ਇਸ ਦੁਨੀਆ ਦੇ ਉੱਤੇ। ਅਤੇ ਅੱਜ ਦੀ ਡੇਟ ਦੇ ਵਿੱਚ ਆਪਾਂ ਇਹ ਵੀ ਮੰਨਦੇ ਹਾਂ ਬਹੁਤ ਸਾਰੇ ਲੋਕ ਆ ਜਿਹੜੇ ਪਖੰਡ ਕਰਦੇ ਆ, ਪਰ ਵਿੱਚ ਬਹੁਤ ਇੱਦਾਂ ਦੇ ਵੀ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਸੀਰੀਅਸ ਹੋ ਕੇ ਮੰਨਦੇ ਨੇ। ਜਿਵੇਂ ਆਹ ਬਾਬਾ, ਇਹ ਬਾਬਾ ਮੰਤਰ ਦੀ ਸਿੱਧੀ ਦੇ ਨਾਲ ਨਿੰਬੂ ਚੱਕਦਾ। ਇਹਦੇ ਨਾਲ ਹੀ ਇੱਕ ਅੱਗੇ ਵੀਡੀਓ ਮੈਂ ਐਡ ਕੀਤੀ ਆ, ਉਹਦੇ ਵਿੱਚ ਇੱਕ ਜੋਗਣੀ ਆ, ਸਾਧਣੀ ਆ ਇੱਕ, ਉਹ ਵੀ ਸੇਮ ਇਹੀ ਚੀਜ਼ ਕਰਦੀ ਆ। ਉਹਦੀਆਂ ਦੋ ਵੀਡੀਓ ਨੇ ਪਾਈਆਂ ਹੋਈਆਂ। ਇਹ ਚੀਜ਼ਾਂ ਕਰਦੇ ਨੇ, ਲੋਕਾਂ ਨੂੰ ਦਿਖਾਉਂਦੇ ਆ ਇਹ, ਇਹ ਚੀਜ਼ਾਂ ਤੋਂ ਲੋਕ ਇੰਪ੍ਰੈਸ ਹੋ ਜਾਂਦੇ ਆ, ਪਰ ਇਹ ਬਹੁਤ ਥੱਲੇ ਵਾਲੇ ਲੈਵਲ ਦੀਆਂ ਚੀਜ਼ਾਂ ਨੇ। ਮਤਲਬ ਕਿ ਤੁਸੀਂ ਛੇਤੀ ਸਿੱਖ ਸਕਦੇ ਹੋ ਇਹ ਚੀਜ਼ਾਂ ਜੇ ਤੁਸੀਂ ਇਸ ਪਾਸੇ ਨੂੰ ਜਾਂਦੇ ਹੋ। ਕਹਿਣ ਦਾ ਮਤਲਬ ਇਹ ਆ ਕਿ ਇਸ ਦੁਨੀਆ ਦੇ ਉੱਤੇ ਇਨਸਾਨ ਹਮੇਸ਼ਾ ਹੀ ਆਪਣੇ ਆਪ ਨੂੰ ਤਾਕਤਵਰ, ਵੱਧ ਪੈਸਿਆਂ ਵਾਲਾ ਜਾਂ ਲੋਕਾਂ ਤੋਂ ਅਲੱਗ ਦਿਖਾਉਣ ਵਾਸਤੇ ਬਹੁਤ ਕੁਛ ਐਸਾ ਕਰਦਾ ਰਿਹਾ, ਲੋਕਾਂ ਨੂੰ ਪ੍ਰਭਾਵਿਤ ਕਰਨ ਵਾਸਤੇ, ਆਪਣੇ ਵੱਲ ਖਿੱਚਣ ਵਾਸਤੇ ਬਹੁਤ ਕੁਛ ਐਸਾ ਕਰਦਾ ਰਿਹਾ ਜਿਹੜਾ ਕਈ ਵਾਰ ਸਾਡੇ ਦਿਮਾਗ ਤੋਂ ਬਾਹਰ ਹੋ ਜਾਂਦੀਆਂ ਨੇ ਚੀਜ਼ਾਂ, ਪਰ ਇਹ ਚੀਜ਼ਾਂ ਹੁੰਦੀਆਂ ਨੇ, ਇਹ ਕਰਦੀਆਂ ਨੇ। ਹੁਣ ਆਪਾਂ ਆਪਣੀ ਗੱਲ ਕਰਦੇ ਹਾਂ ਕਿ ਆਪਾਂ ਨੂੰ ਕਈ ਵਾਰ ਆਪਾਂ ਕਹਿ ਦਿੰਦੇ ਹਾਂ ਵੀ ਆਹ ਚੀਜ਼ ਦੇ ਬਾਰੇ ਗੁਰੂ ਸਾਹਿਬ ਨੇ ਲਿਖਿਆ ਨਹੀਂ ਜਾਂ ਆਹ ਚੀਜ਼ ਦੇ ਬਾਰੇ। ਹੁਣ ਗੁਰੂ ਸਾਹਿਬ ਹਰ ਚੀਜ਼ ਦੇ ਬਾਰੇ ਨਹੀਂ ਦੱਸਿਆ ਉਹਨਾਂ ਨੇ, ਉਹਨਾਂ ਨੇ ਆਪਾਂ ਨੂੰ ਸਿੱਧਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜਤਾ, ਉਸ ਪ੍ਰਮਾਤਮਾ ਦੇ ਨਾਲ ਜੋੜਤਾ। ਆਪਾਂ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਸਿੱਧੀ ਉਸ ਅਕਾਲ ਦੀ ਪੂਜਾ ਕਰਨੀ ਆ ਜਿਹਨੇ ਇਹ ਸਾਰੀਆਂ ਚੀਜ਼ਾਂ ਬਣਾਈਆਂ ਨੇ, ਜਿੱਥੋਂ ਇਹ ਸਾਰੀਆਂ ਚੀਜ਼ਾਂ ਆਈਆਂ ਨੇ, ਉਹ ਮਹਾਸ਼ਕਤੀ। ਪਰ ਉਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਬਾਕੀ ਕੋਈ ਹੋਰ ਕੋਈ ਕਿਸੇ ਚੀਜ਼ ਨੂੰ ਮੰਨਦਾ ਕਿ ਉਹ ਗਲਤ ਆ, ਨਹੀਂ। ਬਹੁਤ ਕੁਛ ਇਸ ਦੁਨੀਆ ਦੇ ਉੱਤੇ ਆਹ ਇਲੂਮੀਨਾਤੀ ਵਾਲੇ ਨੇ, ਆਹ ਇਲੂਮੀਨਾਤੀ ਵਾਲਿਆਂ ਦੀਆਂ ਵੀਡੀਓ ਚੱਲਦੀਆਂ ਨੇ, ਤੁਸੀਂ ਦੇਖੋ ਇਹ ਕਿੱਦਾਂ ਅੱਗ ਦੇ ਨਾਲ ਖੇਡਦੇ ਆ। ਉਹਨਾਂ ਦੇ ਆਪਣੇ ਰਿਚੁਅਲ ਨੇ, ਉਹਨਾਂ ਦੀਆਂ ਆਪਣੀਆਂ ਮਨੌਤਾਂ ਨੇ, ਉਹਨਾਂ ਦੇ ਆਪਣੇ ਤੰਤਰ ਮੰਤਰ ਨੇ, ਉਹਨਾਂ ਦੀਆਂ ਆਪਣੀਆਂ ਸਿੱਧੀਆਂ ਨੇ, ਹੈ ਨਾ। ਇਸ ਦੁਨੀਆ ਦੇ ਉੱਤੇ ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਹੈਗੀ ਜਿਹੜੀ ਆਪਾਂ ਦੇਖਦੇ ਹਾਂ ਅਤੇ ਆਪਾਂ ਉਹਨਾਂ ਨੂੰ ਸੌ ਪਰਸੈਂਟ ਝੁਠਲਾ ਦਈਏ। ਕੁਛ ਨਾ ਕੁਛ ਹੁੰਦਾ ਤਾਂ ਹੀ ਉਹ ਚੀਜ਼ ਦੇ ਬਾਰੇ ਗੱਲਬਾਤ ਹੁੰਦੀ ਆ। ਹਾਂ ਠੀਕ ਆ, ਅੱਗੇ ਦੀ ਅੱਗੇ ਲੋਕ ਉਹਨਾਂ ਨੂੰ ਫੇਕ ਚੀਜ਼ਾਂ ਬਣਾ ਦਿੰਦੇ ਨੇ, ਉਹ ਅਲੱਗ ਚੀਜ਼ ਆ ਇੱਕ, ਪਰ ਇਹ ਚੀਜ਼ਾਂ ਵਰਕ ਕਰਦੀਆਂ ਨੇ। ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਆ, ਮੰਨ ਲਓ ਤੁਸੀਂ ਵੀ ਉਹ ਆਪਾਂ ਕਹਿ ਦਿੰਦੇ ਹਾਂ, ਕਈ ਵਾਰ ਆਪਣੇ ਬੰਦੇ ਕਹਿ ਦਿੰਦੇ ਆ ਭੂਤ ਪ੍ਰੇਤ, ਉਹ ਸ਼ੈਤਾਨ ਮਨ ਦੀ ਗੱਲ ਕਰਦੇ ਆ। ਜੇ ਮਨ ਹੀ ਇਕੱਲਾ ਕਹਿਣਾ ਹੁੰਦਾ ਤਾਂ ਇਕੱਲਾ ਭੂਤ ਪ੍ਰੇਤ ਕਹਿ ਦਿੰਦੇ, ਫਿਰ ਉਹਨਾਂ ਨੂੰ ਪਿਸ਼ਾਚ ਕਹਿਣ ਦੀ ਕੀ ਲੋੜ ਸੀ ਨਾਲ? ਪਿਸ਼ਾਚ ਜਿਹਨੂੰ ਆਪਾਂ ਡਰਾਕੂਲਾ ਕਹਿੰਦੇ ਹਾਂ, ਮਤਲਬ ਕਿ ਉਹ ਵੀ ਆਪਣੀ ਹੋਂਦ ਰੱਖਦਾ। ਆਹ ਅਫਰੀਕਾ ਦੀ ਵੀਡੀਓ ਆ, ਇਹ ਵੀਡੀਓ ਦੇ ਬਾਰੇ ਵੀ ਕਈ ਭਰਾ ਕਹਿ ਦਿੰਦੇ ਆ ਵੀ ਇਹ ਫੇਕ ਆ। ਇਹ ਇਹਨਾਂ ਦਾ ਅਫਰੀਕਾ ਦੇ ਲੋਕਾਂ ਦਾ ਮੰਨਣਾ ਵੀ ਇਹਨਾਂ ਦੇ ਜਿਹੜੇ ਦੇਵੀ ਦੇਵਤੇ ਨੇ, ਉਹਨਾਂ ਦੀਆਂ ਰੂਹਾਂ ਨੇ, ਉਹ ਇਸ ਮੇਲੇ ਦੇ ਵਿੱਚ ਆਉਂਦੀਆਂ ਨੇ। ਅਤੇ ਆਹ ਜਿਹੜੇ ਕੁੱਪ ਬਣਾਏ ਹੋਏ ਨੇ ਅਤੇ ਇੱਕ ਉਹ ਲੱਕੜ ਦੇ ਡੰਡੇ ਦੇ ਉੱਤੇ ਇਹਨਾਂ ਨੇ ਪਰਾਲੀ ਲਾਈ ਹੁੰਦੀ ਆ ਅਤੇ ਉਹਦੇ ਵਿੱਚ ਵੀ ਉਹ ਆਤਮਾ ਆਉਂਦੀ ਆ ਅਤੇ ਫਿਰ ਉਹ ਨੱਚਣਾ ਸ਼ੁਰੂ ਕਰ ਦਿੰਦਾ। ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ। ਆਪਾਂ ਆਹ ਸਾਊਥ ਦੀ ਇੱਕ ਮੂਵੀ ਆਈ ਸੀ, ਮੇਰੇ ਦਿਮਾਗ 'ਚ ਉਹਦਾ ਨਾਮ ਕਾਂਤਾਰਾ, ਉਹਦੇ ਵਿੱਚ ਵੀ ਉਹਨਾਂ ਨੇ ਆਪਣੇ ਦੇਵਤੇ ਦੀ ਤਾਕਤ ਦੇ ਬਾਰੇ ਦੱਸਿਆ ਸੀਗਾ। ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਦੀ ਬਹੁਤ, ਆਪਣੇ ਭਾਰਤ ਦੇ ਵਿੱਚ ਹੀ ਅਲੱਗ-ਅਲੱਗ ਕੋਨਿਆਂ ਦੇ ਵਿੱਚ ਐਸੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਬਾਰੇ ਅਸੀਂ ਜਾਣਦੇ ਨਹੀਂ। ਹਿਮਾਲਿਆ ਹੋ ਗਿਆ, ਹਿਮਾਲਿਆ ਦੇ ਵਿੱਚ ਬਹੁਤ ਸਾਰੀਆਂ ਰਹੱਸਮਈ ਚੀਜ਼ਾਂ ਨੇ, ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਤੋਂ ਅਸੀਂ ਜਾਣੂ ਨਹੀਂ ਹੈਗੇ। ਆਪਾਂ ਅੱਗੇ ਉਹਨਾਂ ਦੇ ਬਾਰੇ ਵੀ ਗੱਲ ਕਰਾਂਗੇ, ਵੀਡੀਓ ਪਾਵਾਂਗੇ। ਆਹ ਜਿਹੜੀ ਵੀਡੀਓ ਆ, ਇਹ ਵੀਡੀਓ ਮੈਂ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਪਹਿਲੀ ਵਾਰੀ ਦੇਖੀ ਸੀ। ਇਹ ਪੂਰਾ ਅੱਧੇ ਘੰਟੇ ਦਾ ਪ੍ਰੋਗਰਾਮ ਸੀਗਾ, ਜਿਹਦੇ ਵਿੱਚ ਇਹ ਬੰਦਾ ਕਹਿੰਦਾ ਸੀ ਕਿ ਇਹਦੇ ਅੰਦਰ ਐਸੀ ਤਾਕਤ ਆ, ਇਹ ਆਪਣੀ ਇਨਰ ਪਾਵਰ ਦੇ ਨਾਲ, ਅੰਦਰ ਦੀ ਤਾਕਤ ਦੇ ਨਾਲ ਧਰਤੀ ਦੇ ਵਿੱਚੋਂ ਇੱਕ ਪੱਥਰ ਬਾਹਰ ਕੱਢ ਦੂ। ਅਤੇ ਇਹਨੇ ਉਹ ਵੀਡੀਓ ਦੇ ਵਿੱਚ ਲੋਕਾਂ ਦੇ ਸਾਹਮਣੇ ਇਹ ਪੱਥਰ ਬਾਹਰ ਕੱਢਿਆ ਸੀ। ਉੱਥੇ ਕਾਫੀ ਦੇਸ਼ਾਂ ਦਾ ਵੀਡੀ ਮੀਡੀਆ ਖੜ੍ਹਾ ਸੀਗਾ ਅਤੇ ਉਹ ਵੀਡੀਓ ਬਣਾ ਰਹੇ ਸੀ ਅਤੇ ਉਹਨਾਂ ਦੇ ਸਾਹਮਣੇ ਇਹਨੇ ਪੱਥਰ ਬਾਹਰ ਕੱਢਿਆ।
ਮਤਲਬ ਕੁਛ ਨਾ ਕੁਛ ਹੈ। ਉਸ ਸਮੇਂ ਜੇ ਜਿਸ ਸਮੇਂ ਦੀ ਇਹ ਵੀਡੀਓ ਆ, ਉਸ ਸਮੇਂ ਕੋਈ ਐਡੀਟਿੰਗ ਵਾਲਾ ਚੱਕਰ ਨਹੀਂ ਸੀ, ਉਦੋਂ ਕੋਈ ਫੇਕ ਵੀਡੀਓ ਵਗੈਰਾ ਨਹੀਂ ਪਾਉਂਦੇ ਹੁੰਦੇ ਸੀ ਲੋਕ। ਤੇ ਆਹ ਆਪਾਂ ਨੂੰ ਪਤਾ ਹੀ ਹੈ, ਇਹ ਜਿਹੜੇ ਲੂਮੀਨਾਤੀ ਵਾਲੇ ਨੇ, ਉਹ ਕਿੱਦਾਂ ਦੀਆਂ ਪੂਜਾ ਕਰਦੇ ਨੇ, ਕਿੱਦਾਂ ਦੇ ਉਹਨਾਂ ਦੇ ਸਾਈਨ ਨੇ, ਉਹ ਉਹਨਾਂ ਦਾ ਇੱਕ ਅਲੱਗ ਹੀ ਚੱਲਦਾ ਰਹਿੰਦਾ ਆ। ਵੀ ਆਹ ਵੀਡੀਓ ਭਾਰਤ ਦੀ ਆ ਹੁਣ। ਕਹਿਣ ਦਾ ਮਤਲਬ ਆਪਣੇ ਭਾਰਤ ਦੇ ਵਿੱਚ ਆ, ਮੈਂ ਪਹਿਲੀ ਵਾਰੀ ਇਦਾਂ ਦੀ ਵੀਡੀਓ ਦੇਖੀ ਸੀਗੀ, ਮੈਂ ਇਦੋਂ ਪਹਿਲਾਂ ਇਹ ਚੀਜ਼ ਦੇਖੀ ਨਹੀਂ ਸੀ, ਪਰ ਇਹ ਭਾਰਤ ਤੋਂ ਹੀ ਆ, ਕਿਉਂਕਿ ਹੁਣ ਵੀਡੀਓ ਚੱਲਣੀਆਂ ਸ਼ੁਰੂ ਹੋ ਗਈਆਂ, ਲੋਕ ਬਣਾ ਕੇ ਪਾਉਣ ਲੱਗ ਗਏ। ਇਹ ਭਾਰਤ ਦੇ ਕਿਸੇ ਕੋਨੇ ਦੇ ਵਿੱਚ ਕੋਈ ਇਦਾਂ ਦਾ ਫੈਸਟੀਵਲ ਹੁੰਦਾ ਜਿੱਥੇ ਇੱਕ ਬੰਦਾ ਜਿਵੇਂ ਆਪਣੇ ਖੇਡਦੇ ਹੁੰਦੇ ਆ, ਖੇਡਦੇ ਆ, ਉਹ ਕਹਿੰਦੇ ਆ ਵੀ ਸਾਡੇ ਵਿੱਚੋਂ ਤਾਕਤ ਆ ਗਈ, ਤੇ ਇਹ ਇੱਕ ਬੰਦਾ ਉਹ ਦੇਖੋ ਤੁਸੀਂ ਕਿਵੇਂ ਕੋਲੇ ਨੂੰ ਖਾ ਰਿਹਾ, ਅੱਗ ਨੂੰ ਖਾ ਰਿਹਾ, ਹਨਾ। ਕਹਿਣ ਦਾ ਮਤਲਬ ਇਹੋ ਜਿਹੇ ਬਹੁਤ ਸਾਰੇ ਧਰਮ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਵੀ ਫੋਲੋ ਕਰਦੇ ਆ, ਸ਼ੈਤਾਨ ਨੂੰ। ਸੋ ਆਪਾਂ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਚੀਜ਼ਾਂ ਤੋਂ ਮੁਨਕਰ ਨਹੀਂ ਹੋ ਸਕਦੇ। ਇਹ ਚੀਜ਼ਾਂ ਹੈਗੀਆਂ ਤੇ ਇਹਨਾਂ ਚੀਜ਼ਾਂ ਦੇ ਉੱਤੇ ਦੁਨੀਆ ਕੰਮ ਕਰਦੀ ਆ। ਅੱਗੇ ਆਪਾਂ ਪਾਰਟ ਬਾਏ ਪਾਰਟ ਇਹਦੇ ਉੱਤੇ ਵੀ ਗੱਲ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਦੇਖ ਕੇ ਆਪਾਂ ਹੈਰਾਨ ਹੋ ਜਾਂਦੇ ਹਾਂ। ਬੜੀਆਂ ਵੀਡੀਓ ਨੇ ਮੈਂ ਦੇਖੀਆਂ, ਦੇਖ ਕੇ ਮੈਂ ਵੀ ਬੜਾ ਹੈਰਾਨ ਹੋਇਆ ਵੀ ਇਦਾਂ ਕਿੱਦਾਂ ਹੋ ਸਕਦਾ। ਪਰ ਆਪਾਂ ਇਹਦੇ ਉੱਤੇ ਵੀ ਗੱਲ ਕਰਾਂਗੇ। ਧੰਨਵਾਦ।